ਲੋ ਜੀ, 7 ਵੱਜ ਗਏ ਆ। ਅਲਾਰਮ ਵੀ ਸਾਡਾ ਸ਼ੁਰੂ ਹੋ ਗਿਆ 7 ਵਜੇ ਦਾ। ਇੱਧਰ ਸਕੂਲ ਜਾਣ ਲਈ ਹੋ ਰਹੇ ਆ ਰੈਡੀ। ਹਾਂਜੀ, ਕਿੱਦਾਂ ਜੀ? ਕਰੋ ਸ਼ੁਰੂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ HP Nandra vlog 'ਚ। ਹਾਂਜੀ, ਕਰਦੇ ਹਾਂ ਬਲੌਗ ਸਟਾਰਟ।
ਉੱਧਰ ਦੇਖੋ ਜੀ, ਉਹ ਵੀ ਸੁੱਤਾ ਪਿਆ ਆ। ਆ ਸਾਡੇ ਮੰਮੀ ਵੀ ਨਹੀਂ ਉੱਠੇ, ਉੱਠ ਚੱਲੇ ਆ। ਤੇ ਇੱਧਰ ਇਹ ਹੋ ਰਹੀ ਹੈ ਸਕੂਲ ਲਈ ਤਿਆਰ। ਮੋਟੀ, ਕਿੱਦਾਂ, ਨੀਂਦ ਆਈ ਆ ਇਹ? ਹਾਂ ਹਾਂ।
ਚਲੋ ਪਾਓ ਜਰਾਬਾਂ ਜਰੂਬਾਂ।
ਚਲੋ। ਆ ਹੋਵੋ ਤਿਆਰ, ਮੈਂ ਵੀ ਪਾ ਲਵਾਂ ਕੱਪੜੇ ਕੁੱਪੜੇ, ਫਿਰ ਆਪਾਂ ਚਲੋ ਤੁਹਾਨੂੰ ਛੱਡ ਕੇ ਆਨੇ। ਹਾਂਜੀ, ਹੋ ਗਏ ਤਿਆਰ ਹੈ ਮੋਟੀ? ਹੁਣ ਚੱਲੀਏ ਫੇ? ਚਲੋ ਮੱਥਾ ਟੇਕ ਕੇ ਆਓ। ਬਾਕੀ ਟਿਫਨ ਬੋਟਲ ਸਭ ਕੁਝ ਰੈਡੀ ਆ ਤੇਰਾ।
ਟਿਫਨ ਤੇ ਸਨੈਕ ਬਾਕਸ।
ਇਹ ਕੀ?
Snack box.
ਅੱਛਾ ਅੱਛਾ, ਪਾਪੜ। ਪਾਪੜ, ਪੰਜਾਬੀ ਚ ਕਹਿੰਦੇ ਪਾਪੜ।
ਫਰੂਟ ਤੇ ਆਹ ਸਭ।
ਹਾਂ, ਚਲੋ ਆ ਜਾਓ, ਮੱਥਾ ਟੇਕ ਕੇ ਆ ਜਾ ਫਿਰ। ਹਾਂ ਬਈ, ਚਲ ਆ ਜਾ, ਸਕੂਟੀ ਸਕਾਟੀ ਕੱਢ ਲਈ ਆ ਮੈਂ, ਬੈਗ ਰੈਡੀ ਆ। ਹੁਣ ਕੀ ਕਰਨ ਲੱਗੀ ਆ? ਹੂੰ?
ਕੁਛ ਵੀ ਨਹੀਂ।
ਬੂਟ ਪਾਓ ਆਪਣੇ।
ਅਰੇ, ਆਪਣੇ ਆਪ ਜ਼ੂਮ ਕਿਉਂ ਹੋ ਜਾਂਦਾ ਆ? ਸੈੱਟ ਕਰਨਾ ਪੈਂਦਾ ਇਹਨੂੰ ਫਿਰ। ਚਲੋ ਪਾਓ ਸ਼ੂਜ਼ ਸ਼ਾਜ਼ ਤੇ ਬੈਗ ਲੈ ਕੇ ਚੱਲਾਂ ਮੈਂ, ਹੈਂ। ਹੋਰ।
ਹਾਂਜੀ, ਹੁਣ ਚੱਲੀ ਆ ਇਹ ਮੈਡਮ ਜੀ।
ਆਏ
ਚੱਲੇ ਚੱਲੇ ਪੱਲੂ।
ਬਾਈ ਕਰੋ ਬਜਾ।
ਬੈਠ ਜਾ, ਟਾਈਮ ਨਾ ਖਰਾਬ ਕਰ। ਚਲ, bye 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 bye. ਲਓ ਜੀ, ਹੁਣ ਪਲਕ ਚਲ ਗਈ ਆ। ਟਾਈਮ ਹੋਇਆ ਆ 7:15। ਹੁਣ ਬਾਕੀ ਘਰ ਦੇ ਕੰਮ ਕਰਦੇ ਆ। ਅੱਜ ਅਸੀਂ ਬਲੌਗ ਜਲਦੀ ਸਵੇਰੇ ਸ਼ੁਰੂ ਕਰ ਲਿਆ ਕਿਉਂਕਿ ਬਹੁਤ ਲੇਟ ਹੋ ਜਾਈਦਾ। ਚਲੋ ਬਾਕੀ ਕਰਦੇ ਆ ਘਰ ਦੇ ਕੰਮ, ਨਿਬੇੜਦੇ ਆ ਛੋਟੇ ਛੋਟੇ।
ਹਾਂਜੀ, ਲਓ ਜੀ, ਲੱਗੇ ਆ ਹੁਣ ਨਾਸ਼ਤਾ ਕਰਨ। ਹਾਂਜੀ, ਹੋ ਗਏ ਵਿਹਲੇ ਜੀ? ਚਲੋ ਸਾਫ ਸਫਾਈ ਕਰਕੇ। ਅੱਗੇ ਕੱਲ ਦੇ ਆਪਾਂ ਕਿਹਾ ਨਾ ਵੀ ਨਾਸ਼ਤੇ ਦਾ ਸਾਡੇ ਕੋਲ ਬਣਾ ਨਹੀਂ ਹੁੰਦਾ ਹੈਗਾ। ਅੱਜ ਆਪਾਂ ਸਾਰਾ ਹੀ ਬਣਾਉਣਾ ਬਲੌਗ ਪੂਰਾ ਫੇਰ। ਤੇ ਕੀ ਬਣਾਇਆ ਕੀ ਅੱਜ?
ਮਿੱਸੀ ਰੋਟੀ।
ਮਿੱਸੀ ਰੋਟੀਆਂ ਕਾਹਦੇ ਵਾਲੀਆਂ?
ਕਈ ਕੁਛ ਪਾਇਆ ਵਿੱਚ।
<laughs> ਠੀਕ ਆ, ਓਕੇ। ਚਲੋ ਮਿਲਦੇ ਆਂ ਜੀ ਖਾ ਪੀ ਕੇ ਫਿਰ। ਮਿੱਸੀਆਂ ਰੋਟੀਆਂ ਨਾਲ ਚਾਹ। ਤੁਸੀਂ ਦਹੀਂ ਲੈਣਾ ਹੋਣਾ? ਠੀਕ ਠੀਕ। ਹਾਂਜੀ, ਆ ਗਏ ਹੋ? ਬਨੈਣ ਪਾੜਤੀ?
ਉਹ ਦਾਦੀ ਨੇ ਪਾੜਤੀ।
ਦਾਦੀ ਨੇ ਪਾੜਤੀ, ਮੰਮੀ ਨੇ ਪਾੜਤੀ ਉਹ ਬਨੈਣ ਤੇਰੀ। ਹੁਣ ਨਵੀਂ ਲੈ ਕੇ ਆ ਜਾ ਕੇ।
ਲੋ ਕੋਲੀ 'ਚ ਦਹੀਂ ਖਾਂਦੇ ਆ, ਪਲੇਟ 'ਚ ਪਾ ਕੇ।
ਆਹ ਪਲੇਟ 'ਚ ਪਾ ਕੇ ਦਹੀਂ। ਉੱਥੇ ਹੀ ਕੰਮ ਆ, ਕੀ ਕਰੀਏ। ਚਲੋ ਖਾਓ ਰੋਟੀ ਪਾਣੀ, ਫਿਰ ਮਿਲਦੇ ਆ। ਖਾ ਕੇ ਤੇ ਬਲੌਗ ਦੇਖਣ ਡਏ ਆਪਣਾ ਹੀ।
ਸਾਰੀ ਫਿਰ ਮੈਂ ਵਿਹਲੀ ਹੋ ਕੇ ਫਿਰ ਮੈਂ ਤਿਆਰ ਹੋ ਗਈ।
ਹਾਂਜੀ, ਆਹ ਰੀਲਾਂ ਤੁਹਾਨੂੰ ਲਿਆਤੀਆਂ ਆ।
ਹਾਂ, ਇਹ ਸਲਵਾਰ ਸੀਣੀ ਦੇ ਆਈ ਹੋਈ ਹੈ।
ਔਰ ਸਲਵਾਰ ਦਿਓ ਕੱਟ ਕੇ, ਕਿੱਥੇ ਆ? ਤੇ ਮੈਂ ਸੀਨ ਦਿਆਂ ਵਾਂ।
ਕੱਟੀ ਪਈ ਆ, ਮੈਂ ਇੱਕ ਲੈ ਲਊਂ, ਇੱਕ ਮੈਂ ਬਾਅਦ ਚੋਂ ਕੱਟ ਦੂੰਗੀ, ਇੱਕ ਲਿਆ।
ਹਾਂ, ਮੈਂ ਫਿਰ ਦੁਕਾਨੇ ਵੀ ਜਾਣਾ ਆ।
ਆਹ ਦੇਖੋ ਜੀ ਸ਼ਿਮਲਾ ਮਿਰਚ।
ਆ ਮੈਂ ਲੈ ਆਇਆ ਸਮਾਨ, ਸ਼ਿਮਲਾ ਮਿਰਚ ਵਗੈਰਾ।
80 ਰੁਪਏ ਕਿਲੋ ਸ਼ਿਮਲਾ ਮਿਰਚ ਦਿੱਤੀ ਆ ਤੇ 80 ਰੁਪਏ ਟਮਾਟਰ।
ਆਹਾ, ਹਾਂ, ਚਲੋ। ਸਬਜ਼ੀਆਂ ਬਹੁਤ ਮਹਿੰਗੀਆਂ ਹੋਈਆਂ।
ਸਬਜ਼ੀਆਂ ਇੰਨੀਆਂ ਮਹਿੰਗੀਆਂ, ਨਿਆਣੇ ਨੱਕ ਨਹੀਂ ਦਿੰਦੇ।
ਨੱਕ ਨਿਆਣੇ ਨਹੀਂ ਖਾਂਦੇ ਹੈਗੇ।
ਨਿਆਣੇ ਖਾਂਦੇ ਹੀ ਨਹੀਂ ਹੈਗੇ।
ਆਹੋ।
ਉਦੋਂ ਆਲੂ ਪਕੌੜੀਆਂ ਬਣਾਈਆਂ ਨਾ ਬੱਚੇ ਖਾਧੀਆਂ ਤੇ ਨਾ ਹਰਮਨ ਨੇ।
ਤੇ ਰੀਲਾਂ ਵੀ ਦੋਨੋਂ ਤੈਨੂੰ ਲਿਆਤੀਆਂ, ਠੀਕ ਆ? ਤੇ ਮੈਂ ਜਾਣਾ ਹੁਣ ਦੁਕਾਨ ਤੇ, ਤੇ ਮੈਨੂੰ ਦੇ ਦੇ ਕਿ ਮੈਂ ਉਧਰੋਂ ਸਲਵਾਰ ਫੜਾ ਕੇ ਫਿਰ ਮੈਂ ਦੁਕਾਨ ਤੇ ਨਿਕਲ ਜਾਣਾ।
ਚਲੋ ਠੀਕ ਆ।
ਹਾਂ, ਚਲੋ ਸਬਜੀ ਸੁਬਜੀ ਬਣਾਓ ਫਿਰ, ਫਿਰ ਤੁਸੀਂ ਆਪ ਹੀ ਸ਼ੂਟ ਕਰ ਲਿਓ। ਹਾਂਜੀ ਮਾਤਾ ਜੀ, ਕਿੱਦਾਂ ਕੱਟ ਲਿਆ ਪਿਆਜ਼? ਚਲੋ। ਹਾਂਜੀ, ਆ ਤੂੰ ਹੁਣ ਇੱਧਰ ਆ ਗਈ ਹੈ।
ਆ ਦੇਖਿਓ ਜੀ, ਕੱਲ ਹੈ ਨਾ ਡੀ ਮਾਰਟ ਤੋਂ ਨਾ, ਆਹ ਦੇਖੋ, ਪਾਪੜ ਤਲਣ ਵਾਲੇ ਲਿਆਂਦੇ ਸੀ, ਇਹਦੇ ਚ ਚੌਰਸ ਵੀ।
ਡੀ ਮਾਰਟ ਤੋਂ ਲਿਆਂਦੇ ਆ ਉਹ। ਤੇ ਇਹ ਤਲੇ ਤਲੇ ਵੀ ਸੀ ਆਪਾਂ ਕੱਲ।
ਕੱਲ ਵੀ ਤਲੇ ਸੀ। ਆਵੇਂ ਸਵੇਰੇ ਪੱਲੂ ਨੂੰ ਟਿਪ ਉਹ ਚ ਪਾਏ ਆ ਡੱਬੀ ਦੇ ਵਿੱਚ, ਕਹਿੰਦੀ ਸਕੂਲੇ ਲੈ ਕੇ ਜਾਣੇ ਆ। ਆ ਦੇਖੋ, ਇਹਦੇ ਵਿੱਚ ਗੋਲ ਵੀ ਆ।
ਅੱਛਾ, ਸਵਾਦ ਬਹੁਤ ਬਣੇ। ਹਾਂ, ਸਵਾਦ ਬਹੁਤ ਬਣੇ ਇਹ।
ਤੇ ਉਹ ਜਾਂ ਵੱਧ ਗਏ ਸੀਗੇ, ਜ਼ਿਆਦਾ ਸੀਗੇ ਨਾ, ਮੈਂ ਵਿੱਚ ਕੱਢ ਕੇ ਰੱਖ, ਪਰ ਇਹ ਜਦੋਂ ਮਰਜ਼ੀ ਖਾ ਲਓ, ਉਦਾਂ ਦੇ
ਉਦਾਂ ਦੇ ਕਰੰਚੀ ਰਹਿੰਦੇ, ਹਾਂ।
ਆ ਮੇਰੇ ਪਿਆਜ਼ ਲੱਗੀ ਪੈਣ। ਅਵਤਾਰ ਆ ਮੇਰੀ ਫਰੈਂਡ।
ਆਹ ਦੇਖੋ ਸਬਜ਼ੀ 'ਚ ਕਿੰਨੇ ਪਿਆਜ਼ ਬਣ
ਨਾਲੇ ਸਾਡੀ ਸਬਸਕ੍ਰਾਈਬਰ ਆ, ਨਾਲੇ ਮੇਰੀ ਉਹ ਬੈਸਟ ਫਰੈਂਡ ਆ। ਉਹ ਮੈਨੂੰ ਹਮੇਸ਼ਾ ਕਹਿੰਦੀ ਹੁੰਦੀ ਆ, ਮਨਪ੍ਰੀਤ ਤੂੰ ਪਿਆਜ਼ ਬਹੁਤ ਪਾਉਂਦੀ ਆ, ਕਹਿੰਦੀ ਸਬਜ਼ੀ ਦੇ ਵਿੱਚ। ਕਹਿੰਦੀ ਮੈਨੂੰ ਕਹਿੰਦੀ ਜਿੱਦਾਂ ਦੇ ਤੇਰੇ ਲੱਛਣ ਆ ਨਾ, ਤੂੰ ਕਿਲੋ ਹੀ ਪਿਆਜ਼ ਪਾ ਲੈਂਦੀ ਹੋਣੀ ਆ।
ਪਰ ਯਾਰ ਸਵਾਦ ਹੀ ਪਿਆਜ਼ਾਂ ਨਾਲ ਲੱਗਦੀ ਸਬਜ਼ੀ। ਚੱਲ ਠੀਕ ਆ, ਦੇ ਯਾਰ, ਮੈਂ ਫਿਰ ਜਾਣਾ ਹੈ।
ਚਲੋ ਠੀਕ। ਲਓ ਜੀ, ਸਫਾਈ ਸਾਡੀ ਹੋ ਗਈ। ਆਂਟੀ, ਹੋ ਗਈ ਸਫਾਈ?
ਹੋ ਗਈ ਜੀ, ਹੋ ਗਈ।
ਹੈ?
ਹੋ ਗਈ ਜੀ।
ਆਂਟੀ ਟਾਈਮ ਬੜਾ ਕਰ ਦਿੰਦੀ ਹੈ। ਦੇਖੋ, 1 ਵਜਾ ਦਿੱਤਾ ਆਂਟੀ ਨੇ। ਹੈ, 1 ਵੱਜ ਗਿਆ ਆ। ਲਓ ਜੀ, ਇੱਧਰ ਰੱਖੀ ਹੋਈ ਆ ਚਾਹ ਆਂਟੀ ਲਈ ਤੇ ਇੱਧਰ ਰੋਜ਼ ਦੀ ਤਰ੍ਹਾਂ ਆਪਾਂ ਪਤੀਲਾ ਨਹੀਂ ਚੜਾਇਆ, ਅੱਜ ਆਪਾਂ ਕੜਾਈ ਚੜਾਈ ਆ। ਮੰਮੀ, ਠੀਕ ਆ। ਨਹੀਂ, ਅੱਜ ਅਸੀਂ ਕੜਾਈ 'ਚ ਲੱਗੇ ਆ ਸ਼ਿਮਲਾ ਮਿਰਚ ਬਣਾਉਣ, ਟਮਾਟਰ ਕੱਢੇ ਆ ਤੇ ਇੱਧਰ ਆਲੂ ਕੱਟ ਲਏ ਆ। ਪਹਿਲਾਂ ਪਾਵਾਂਗੇ ਆਲੂ, ਆਲੂ ਥੋੜੇ ਥੋੜੇ ਜਦੋਂ ਪਿਸਣ ਲੱਗੂਗੇ ਫੇਰ ਪਾਵਾਂਗੇ ਸ਼ਿਮਲਾ ਮਿਰਚ। ਫਿਰ ਮੈਂ ਸ਼ਿਮਲਾ ਮਿਰਚ ਕੱਟ ਲੂੰਗੀ। ਚਲੋ ਲਾਉਂਦੇ ਆ ਤੜਕਾ ਫਿਰ, ਨਾਲੇ ਕਰਦੇ ਆ ਟਮਾਟਰ ਗ੍ਰੈਂਡ। ਚਾਹ ਬਣ ਚੱਲੀ ਮੰਮੀ? ਹੋਰ ਬਣਦੀ ਪਈ ਆਂਟੀ ਦੀ ਚਾਹ, ਮਾੜਾ ਜਿਹਾ ਉਬਾਲਾ ਆ ਜਾਵੇ ਚੰਗੀ ਤਰ੍ਹਾਂ, ਹਨਾ। ਚਲੋ ਫਿਰ ਦਿਖਾਉਂਦੇ ਆ ਤੁਹਾਨੂੰ ਤੜਕਾ ਲਾ ਕੇ।
ਲਓ ਜੀ, ਤੜਕਾ ਸਾਡਾ ਭੁੱਜ ਗਿਆ ਤੇ ਹੁਣ ਅਸੀਂ ਪਾ ਦਿੱਤੇ ਆ ਵਿੱਚ ਆਲੂ ਤੇ ਹੁਣ ਆਲੂ ਹੋ ਜਾਣ। ਇੱਧਰ ਸ਼ਿਮਲਾ ਮਿਰਚ ਕੱਟੀ ਆ ਤੇ ਫੇਰ ਪਾਵਾਂਗੇ ਸ਼ਿਮਲਾ ਮਿਰਚ। ਲਓ ਜੀ, ਟਾਈਮ ਹੋ ਗਿਆ ਆ 1:15। ਤੜਕਾ ਤੁੜਕਾ ਲਾਤਾ, ਸਬਜ਼ੀ ਹਲੇ ਹੋਈ ਨਹੀਂ ਤੇ ਆਪਾਂ ਹੁਣ ਇੱਕ ਕਰ ਲਈਏ ਸੂਟ ਦੀ ਕਟਿੰਗ, ਹਨਾ? ਠੀਕ ਆ, ਕਟਿੰਗ ਕਰ ਲਈਏ। ਫੇਰ ਕਟਿੰਗ ਕਰਕੇ ਤੇ ਫੇਰ ਨਾਲੇ ਸਬਜ਼ੀ ਹੋ ਜੂਗੀ, ਫਿਰ ਲਾਵਾਂਗੇ ਫੁਲਕੇ। ਜਾਨੂੰ ਇਹਨਾਂ ਨੇ ਪਲਕ ਨੂੰ ਲੈਣ ਜਾਣਾ 1:30 ਵਜੇ। ਠੀਕ ਆ, ਚਲੋ ਮਿਲਦੇ ਆ ਫੇਰ। ਹਾਂਜੀ, ਹੋ ਗਿਆ ਪਲਕ ਦਾ ਟਾਈਮ?
ਹੋਰ ਹੋਰ, ਬਸ ਹੋ ਚੱਲਾ।
ਚਲੋ।
ਇੱਕ ਲੈ ਕੇ ਆਉਣੀ ਹੋਰ ਯਾਰ ਸਕਰਟ ਅੰਦਰ ਦੀ।
ਹਾਂ।
ਉਹ ਕਹਿੰਦਾ ਜਿਹੜੀ ਇੱਥੋਂ ਲਈ ਨਾ ਸਿੰਗਲਾ ਵਾਲਿਆਂ ਕੋਲ, ਉਹ ਸਕਰਟ ਹੈਗੀ ਦੂਜੀ ਜਿਹੜੀ ਸਿੱਧੀ ਪੈਂਦੀ ਆ।
ਹਾਂ, ਅੱਛਾ।
ਜਿਹੜੀ ਆਪਾਂ ਉੱਥੋਂ ਲੈ ਕੇ ਆਏ, ਉਹ ਜਿੱਦਾਂ ਨਿੱਕਰ ਟਾਈਪ ਨਹੀਂ, ਸਾਈਕਲਿੰਗ ਸ਼ੋਰਟ ਟਾਈਪ ਹੁੰਦੀ ਆ।
ਹਾਂ।
ਉਹ ਉਦਾਂ ਦੀ ਆ।
ਉਹ ਲੈ ਕੇ ਆਣੀ ਆ?
ਆਹੋ, ਉਹ ਕਹਿੰਦਾ ਵੱਡੀ ਵੀ ਲਿਆ ਦੇ ਇੱਕ।
ਕਿੰਨਾ ਸਾਈਜ਼?
ਇਹ 26 30।
ਇਹ ਸੀਗਾ 24 28।
24 28।
ਉਹ 26 30।
24 28 ਕਿ 24 26, ਹਾਂ, 24 28।
24 28।
ਹਾਂ।
ਇਹ ਉਹ ਕਿੰਨਾ ਆ?
ਉਹ ਇਹ ਹੈਗਾ ਆ 26 30।
ਉਹ ਵਾਪਸ ਕਰ ਦੇਣੀ ਸਿੰਗਲਾਂ ਵਾਲਿਆਂ ਦੇ?
ਆਹੋ, ਉਹ ਕਹਿੰਦਾ ਸੀ ਵਾਪਸ ਕਰ ਦੇਣੀ।
ਉਹ ਦੂਜੀ ਆ ਯਾਰ, ਇਹਨੂੰ ਕਿਹੜੀ ਕਹਿੰਦੇ, ਜਿਹੜੀ ਆਪਾਂ ਪੱਲੂ ਨੂੰ ਪਹਿਲਾਂ ਲਿਆ ਕੇ ਦਿੱਤੀ ਸੀ। ਪੱਲੂ ਕਹਿੰਦੀ ਸੀ ਮੈਨੂੰ ਨਹੀਂ ਪਸੰਦ, ਫੇਰ ਮੈਂ ਦੁਬਾਰਾ ਇਹਦੀ ਠੀਕ ਕਰਕੇ, ਇਹਨੂੰ ਉਧੇੜ ਕੇ ਦੁਬਾਰਾ ਠੀਕ ਕਰਕੇ ਦਿੱਤੀ ਸੀ। ਫੇਰ ਮੈਂ ਦਿੱਤੀ ਸੀ ਨਾ ਠੀਕ ਕਰਕੇ ਇਹਨੂੰ।
ਉਹ ਨਿੱਕਰ
ਨਿੱਕਰ ਟਾਈਪ ਹੁੰਦੀ ਆ ਨਾ, ਇਹਨੂੰ ਕਿਹੜੀ ਸਕਰਟ ਕਹਿੰਦੇ ਆ ਯਾਰ, ਮੇਰਾ ਨਾਮ ਭੁੱਲ ਗਿਆ ਆ ਮੈਨੂੰ। ਨਹੀਂ, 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 ਇਹਨੂੰ ਪਤਾ ਨਹੀਂ ਕਿਹੜੀ ਸਕਰਟ ਕਹਿੰਦੇ ਆ।
ਉਹ ਕਹਿੰਦੇ ਉਹ ਵਧੀਆ ਆ।
ਪੱਲੂ ਕਹਿੰਦੀ ਹੈ।
ਉਹ ਕਹਿੰਦੇ ਉਹ ਵਧੀਆ ਆ।
ਪਰ ਪੱਲੂ ਨੂੰ ਉਹ ਪਸੰਦ ਨਹੀਂ ਹੈਗੀ।
ਪੱਲੂ ਨੂੰ ਉਹ ਪਸੰਦ ਨਹੀਂ, ਪਰ ਉਹਨਾਂ ਨੂੰ ਉਹ ਵਧੀਆ ਲੱਗੀ ਆ।
ਮੈਂ ਪੱਲੂ ਲਈ ਉਹ ਲੈ ਕੇ ਆਈ ਸੀਗੀ ਪਹਿਲਾਂ ਤੇ ਪੱਲੂ ਕਹਿੰਦੀ ਨਹੀਂ, ਫੇਰ ਮੈਂ ਉਹਨੂੰ ਆਪ ਉਧੇੜ ਕੇ ਠੀਕ ਕਰਕੇ ਦਿੱਤੀ ਸਕਰਟ ਉਹਦੀ।
ਹਾਂ, ਚਲੋ ਤੇ ਮੈਂ ਚੱਲ ਜਾਣਾ ਨਾਲ?
ਨਹੀਂ, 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 ਮੈਂ ਸੂਟ ਕਟਿੰਗ ਕਰਨਾ।
ਚਲੋ ਕਰੋ ਕਟਿੰਗ, ਫਿਰ ਮੈਂ ਜਾ ਕੇ ਆਇਆ।
ਠੀਕ ਆ। ਲਓ ਜੀ, ਆਲੂ ਹੋ ਗਏ ਸੀਗੇ, ਆਲੂਆਂ ਨੂੰ ਟਾਈਮ ਹੀ ਬੜਾ ਲੱਗਦਾ ਹੈ। ਤੇ ਹੁਣ ਸ਼ਿਮਲਾ ਮਿਰਚ ਪਾ ਦਿੱਤੀ ਆ, ਹੁਣ ਹੋ ਜਵੇ ਸਬਜ਼ੀ। ਤੇ ਇਹਦਾ ਸਬਜ਼ੀ ਦਾ ਕਲਰ ਤਾਂ ਬਹੁਤ ਸੋਹਣਾ ਬਣਿਆ ਆ। ਬਾਕੀ ਦੇਖਦੇ ਆ ਬਣਦੀ ਕਿੱਦਾਂ ਦੀ ਆ ਸਬਜ਼ੀ। ਲਓ, ਚਲੋ ਫਿਰ ਬਣਾ ਕੇ ਤੁਹਾਨੂੰ ਦਿਖਾਲਦੇ ਆ। ਲਓ ਜੀ, ਸਬਜ਼ੀ ਸਾਡੀ ਬਣ ਗਈ ਆ। ਸਬਜ਼ੀ ਬਣੀ ਆ ਬਹੁਤ ਸੋਹਣੀ। ਦੇਖੋ ਜੀ ਸਬਜ਼ੀ ਦਾ ਕਲਰ। ਤੇ ਹੁਣ ਅਸੀਂ ਰੋਟੀ ਲਾਉਣੀ ਆ। ਮੈਂ ਕਰਦੀ ਪਈ ਆ ਸੂਟ ਦੀ ਕਟਿੰਗ ਤੇ ਹੁਣ ਥੋੜੀ ਜਿਹੀ ਰਹਿ ਗਈ ਆ, ਉਹ ਕਰਕੇ ਤੇ ਫੇਰ ਫੁਲਕੇ ਲਾਉਣੇ ਆ। ਤੇ ਪਲਕ ਨੂੰ ਗਏ ਆ ਉਹਦੇ ਪਾਪਾ ਲੈਣ ਤੇ ਬਾਕੀ ਫੇਰ ਦਿਖਾਲਦੇ ਆ ਤੁਹਾਨੂੰ, ਮਿਲਦੇ ਆ ਫੇਰ।
ਹਾਂਜੀ, ਸਕੂਲ ਤੋਂ ਆ ਗਏ ਆ ਜੀ।
ਕਹਿੰਦੀ ਗਰਮੀ
ਤੇ ਗਰਮੀ ਕਹਿੰਦੀ ਬਹੁਤ ਜ਼ਿਆਦਾ ਆ। ਪਹਿਲਾਂ ਮੈਂ ਕਹਿੰਦੀ ਨਹਾਉਣਾ ਆ, ਰੋਟੀ ਖਾਣੀ ਬਾਅਦ ਚੋਂ। ਤੇ ਚੱਲ ਤੂੰ ਪੱਲੂ ਹੋ ਕੇ ਨਹਾ ਕੇ ਯਾਰ, ਬਾਅਦ ਚੋਂ ਇਕੱਠੇ ਖਾਵਾਂਗੇ ਰੋਟੀ। ਤੇ ਰੋਟੀ ਇਧਰੋਂ ਲੱਗੀ ਆ ਬਣਨ।
ਲੱਗੀ ਸੀ ਬਣਾਉਣ ਰੋਟੀ, ਫਿਰ
ਹਾਂ, ਕੱਪੜੇ ਕੁਪੜੇ ਚੇਂਜ ਕਰਕੇ ਤੇ ਫਿਰ ਨਹਾਉਣਾ ਵਾ।
ਕਹਿੰਦੀ ਮੇਰੇ ਕੱਪੜੇ ਕੱਢ ਦੋ, ਮੈਂ ਪਹਿਲਾਂ ਨਹਾ
ਹਾਂ, ਤੇ ਨਹਾ ਲਵੇ ਉਹ। ਤੇ ਚਲੋ ਫਿਰ।
ਮੈਂ ਕੱਪੜੇ ਕੱਢ ਕੇ ਦੇ ਦਵਾਂ।
ਹਾਂ, ਦਿਓ ਕੱਪੜੇ ਤੇ ਨਹਾ ਲਵੇ ਫਿਰ ਉਹ, ਫਿਰ ਖਾਂਦੇ ਆ ਰੋਟੀ।
ਚਲੋ ਜੀ, ਮਿਲਦੇ ਆ ਫਿਰ ਬਾਅਦ ਚੋਂ। ਹਾਂਜੀ, ਕਿੱਦਾਂ? ਨਹਾ ਲਿਆ? ਗਰਮੀ ਖਤਮ? ਲਓ ਜੀ, ਰੋਟੀ ਵੀ ਆ ਗਈ ਆ, ਰੋਟੀ ਵੀ ਲੱਗੇ ਆ ਖਾਣ। ਔਰ ਲਾ ਲਿਆ ਆ ਕੇ ਤਾਰਕ ਮਹਿਤਾ ਕਾ ਉਲਟਾ ਚਸ਼ਮਾ। ਇਹੀ ਦੇਖਣਾ ਜਦੋਂ ਵੀ ਦੇਖਣਾ ਆਪਾਂ ਨਾ, ਹੋਰ ਕੋਈ ਤਾਂ ਦੇਖਣਾ ਹੀ ਨਹੀਂ ਕਹਿੰਦਾ, ਹਨਾ? ਕਰਦਾ ਮੈਂ, ਕਰਦਾ ਫੋਨ ਹਰਮਨ ਨੂੰ ਕਰਦਾ ਮੈਂ, ਹੁਣੇ ਕਰਦਾ ਫੋਨ। ਤੇ ਆਪਾਂ ਲੱਗੇ ਆ ਹੁਣ ਰੋਟੀ ਖਾਣ। ਪਲਕ ਦੀ ਵੀ ਆ ਗਈ ਆ, ਇਹਨੇ ਦਾਲ ਚਾਵਲ, ਰਾਜਮਾ ਚਾਵਲ। ਅੱਛਾ, ਤੂੰ ਰਾਜਮਾ ਚਾਵਲ ਹੀ ਖਾਣੇ ਆ, ਸ਼ਿਮਲਾ ਮਿਰਚ ਨਹੀਂ ਖਾਣੀ?
ਖਾਊਂਗੀ ਕਹਿੰਦੇ ਸਕੂਲ ਚ, ਰਾਤੀ ਖਾਊਂਗੀ ਨਾ ਫਿਰ।
ਅੱਛਾ ਅੱਛਾ ਅੱਛਾ। ਬਣਾਈ ਤਾਂ ਸਪੈਸ਼ਲ ਕਹਿ ਕੇ ਤਾਂ ਬਣਾਈ ਸੀ ਇਹਨੇ ਸ਼ਿਮਲਾ ਮਿਰਚ।
ਸ਼ਿਕੰਜਵੀ ਵੀ ਹੈ।
ਨਿੰਬੂ ਪਾਣੀ ਬਣਾਇਆ?
ਹਾਂ, ਬਣਾਇਆ।
ਬਾਲ ਲੈ ਆਓ ਫਿਰ ਨਾਲ।
ਲੈਣੀ ਨਾਲ?
ਨਹੀਂ ਨਹੀਂ, ਨਿੰਬੂ ਪਾਣੀ ਖਾ ਪੀਣਾ ਨਾਲ ਫਿਰ ਮਲੰਜੀ ਨਾਲ ਥੋੜੋ ਫਿਰ ਵਧੀਆ ਲੱਗਣਾ ਫਿਰ ਕੰਮ।
ਕਹਿੰਦੀ ਆ ਵੀ ਮੈਂ।
ਹਾਂ ਮਮਾ, ਤੈਨੂੰ ਆਵਾਜ਼ਾਂ ਮਾਰ ਮਾਰ ਪਾ ਕੇ ਸਦਾਈ ਹੋ ਗਏ ਥੱਲੇ। ਮੰਮੀ ਵੀ ਤੇਰੀ ਆਵਾਜ਼ਾਂ ਮਾਰੀ, ਦਾਦੀ ਆਵਾਜ਼ਾਂ ਮਾਰੀ ਜਾਂਦੀ ਤੈਨੂੰ, ਸੁਣਦਾ ਹੀ ਨਹੀਂ ਹੈਗਾ ਤੈਨੂੰ।
ਇੱਕ ਗਲਾਸ ਪਾਣੀ ਲਿਆ।
ਚਲੋ ਪਾਓ, ਰੋਟੀ ਖਾਈਏ ਯਾਰ। ਸਾਦਾ ਪਾਣੀ ਆਹੋ।
ਪੱਲੂ ਵਾਸਤੇ।
ਚਲੋ ਮਿਲਦੇ ਆ ਤੁਹਾਨੂੰ ਰੋਟੀ ਪਾਣੀ ਖਾ ਕੇ ਹੁਣ। ਲਓ ਜੀ, ਰੋਟੀ ਆ ਗਈ ਹੈ ਜੀ। ਤੇ ਓਏ ਛੱਡ ਦੇ ਫੋਨ, ਪਹਿਲਾਂ ਰੋਟੀ ਖਾ ਲਾ ਹੁਣ। ਤੇ ਨਾਲ ਸਾਡਾ ਨਿੰਬੂ ਪਾਣੀ। ਸੁੱਕੀ ਜਿਹੜੀ ਸਬਜ਼ੀ ਹੋਵੇ ਨਾ, ਫਿਰ ਉਹ ਨਿੰਬੂ ਪਾਣੀ ਦੇ ਨਾਲ ਹੀ ਵਧੀਆ ਖਾ ਪੀ ਹੁੰਦੀ ਆ ਉਹ ਤੋਂ।
ਲੈ ਕੇ ਮੰਮੀ ਕਹਿੰਦੇ ਖਾਣੀ ਨਹੀਂ।
ਆ ਤੁਸੀਂ ਕਿਉਂ ਨਹੀਂ ਖਾਣੀ?
ਪਾਣੀ ਦੇ ਦਿਓ ਥੋੜਾ ਜਿਹਾ।
ਆਵਾਜ਼ ਘੱਟ ਕਰ। ਅੱਛਾ ਚਲੋ, ਦਵਾਈ ਦਵਾਈ ਉਹਦਾ ਠੀਕ ਆ?
ਨਹੀਂ, ਦਵਾਈ।
ਚਲੋ ਠੀਕ ਆ। ਲਓ ਜੀ ਨਿੰਬੂ ਪਾਣੀ, ਲਓ ਜੀ ਨਿੰਬੂ ਪਾਣੀ। ਚਲੋ ਠੀਕ ਆ ਜੀ, ਮਿਲਦੇ ਆ ਰੋਟੀ ਪਾਣੀ ਖਾ ਕੇ ਜੀ ਹੁਣ। ਆ ਬਈ ਤਿਆਰੀ, ਹੁਣ ਚੱਲੀਏ ਹੈਂ? ਲਓ ਜੀ, ਇਹ ਹਜੇ ਤੱਕ ਤਾਰਕ ਮਹਿਤਾ ਦੇਖੀ ਜਾਂਦੀ ਆ। ਟਾਈਮ ਵੱਜ ਗਏ ਆ 4 ਤੇ ਅਸੀਂ ਚੱਲੇ ਆ ਹੁਣ ਇਹਨੂੰ ਛੱਡਣ ਟਿਊਸ਼ਨ। ਤੇ ਬੈਗ ਦੀ ਹੋ ਗਿਆ ਰੈਡੀ। ਤੂੰ ਰੈਡੀ ਆ?
ਹਾਂ, ਮੈਂ ਰੈਡੀ ਹਾਂ, ਬਸ ਆਪਣੇ ਵਾਲੀ।
ਚਲੋ ਹਾਂਜੀ, ਤੁਸੀਂ ਕਿੱਦਾਂ, ਫਰਕ ਲੱਗਦਾ ਕੁਛ ਕਿ ਨਹੀਂ? ਇਹ ਦਵਾਈ ਵੀ ਖਾ ਲੈ ਲਓ। ਹੈਂ? ਅੱਛਾ ਅੱਛਾ ਅੱਛਾ, ਚਲੋ। ਦਾਦੀ ਨੂੰ ਉਦਾਂ ਭਾਰਾ ਭਾਰਾ ਜਿਹਾ ਲੱਗਦਾ ਪਿਆ ਬਸ। ਤੂੰ ਇੱਦਾਂ ਖੜਾ ਨਹਾਉਣ ਲੱਗਾ ਆ? ਨਹਾਓ ਚੱਲ ਕੇ।
ਦਾਦੀ ਨੇ ਸਵੇਰੇ ਅੱਧਾ ਕਿਲੋ ਦਾ ਬੱਟਾ ਖਾ ਲਿਆ। ਅੱਧੀ ਪਰੌਂਠੀ ਵਾਧੂ ਨਹੀਂ ਖਾ ਲਈ ਸਵੇਰੇ।
ਅੱਧੀ ਪਰੌਂਠੀ ਵਾਧੂ ਖਾ ਲਈ। ਜਦੋਂ ਵਾਧੂ ਖਾ ਲੈਂਦੇ ਫਿਰ ਉਹ ਥੋੜਾ ਇਦਾਂ ਹੀ ਕੰਮ ਖਰਾਬ ਹੋ ਜਾਂਦਾ ਦਾਦੀ ਦਾ। ਹਾਂ, ਅੰਦਰ ਆ ਕੇ ਕਹਿ, ਕੀ ਕਹਿਣਾ?
ਮੈਂ ਕਿਹਾ ਮੰਮੀ ਨੇ ਸਵੇਰੇ ਅੱਧਾ ਕਿਲੋ ਦਾ ਬੱਟਾ ਖਾ ਲਿਆ, ਮੰਮੀ ਕਹਿੰਦੇ ਭਾਰਾ ਭਾਰਾ ਹੋਇਆ।
ਅੱਧਾ ਕਿਲੋ ਦਾ ਵੱਟਾ ਖਾ ਲਿਆ, ਭਾਰਾ ਭਾਰਾ ਹੋਇਆ ਉਹਨਾਂ। ਚਲੋ ਠੀਕ ਆ, ਉਹ ਹੋ ਗਈ ਤੇ ਉਹ ਹੋ ਗਈ ਰੈਡੀ ਕਿ ਨਹੀਂ?
ਰੋਟੀ ਖਾਣੀ ਸੀ, ਅੱਧੀ ਰੋਟੀ ਖਾ ਲਈ। ਬਸ, ਹਾਏ, ਮੈਂ ਤਾਂ ਭਾਂਡੇ ਭੁੰਡੇ ਚੱਕ ਕੇ ਆਈ ਹਾਂ।
ਹਾਂ ਚਲੋ ਠੀਕ ਆ, ਮੈਂ ਚੱਲਾਂ ਛੱਡਣੇ, ਛੱਡ ਕੇ ਉਹਨੂੰ ਮੈਂ ਚੱਲ ਜਾਣਾ ਫਿਰ ਉਧਰੋਂ ਤੇ ਦੁਕਾਨ ਤੇ ਹੈ।
ਬੋਲਦੇ ਵੀ ਸਮਾਨ ਲੈ ਆਵਾਂਗੇ ਗੋਲ ਗੱਪਿਆਂ ਦਾ।
ਆਹੋ, ਕੀ ਲਿਆਉਣਾ ਮੈਨੂੰ ਦੱਸੋ।
ਤੁਸੀਂ ਪਤਾ ਕੀ ਕਰਨਾ ਹੈ? ਮਿੱਠੀ ਮਿੱਠੀ ਸੌਸ ਵੀ ਹੈਗੀ ਆ, ਠੀਕ ਆ, ਆਲੂ ਵੀ ਹੈਗੇ, ਛੋਲੇ ਭਿੱਜਣੇ ਪਾਤੇ ਆ।
ਨਾਲ ਦੀ ਹੋਰ ਰਬੜ ਹੈਗੀ ਆ।
ਸਿਰਫ ਪਾਣੀ ਵਾਸਤੇ, ਪਾਣੀ ਵਾਸਤੇ ਸਮਾਨ ਲਿਆਉਣਾ ਮੈਂ ਲੈ ਆਉਂਗਾ।
ਨਿੰਬੂ ਵੀ ਹੈਗੇ ਆ, ਇਹ ਜਲ ਜੀਰਾ ਦੇਖਣਾ।
ਦੇਖਣਾ ਅੱਗੇ ਬਾਅਦ ਚ ਦੇਖ।
ਪਾਣੀ ਪੂਰੀ ਦਾ ਉਹ ਪਾਊਡਰ ਜਿਹਾ ਲੈ ਆਈਓ।
ਪਾਣੀ ਪੂਰੀ ਮਸਾਲੇ ਵਾਸਤੇ।
ਮੈਂ ਕਿਹਾ ਸ਼ਾਮੀ ਦੇਖੀਏ ਅਸੀਂ ਆਟੇ ਵਾਲੇ ਗੋਲ।
ਬਣਾਓ ਬਣਾਓ ਤੁਸੀਂ ਬਣਾ, ਚਲੋ ਬਣਾਈਓ ਵਲੌਗ ਨਾਲੇ।
ਬਣੂਗਾ
ਨਾਲੇ ਬਲੌਗ ਬਣਾਈਓ, ਨਾਲੇ ਗੋਲਗੱਪੇ ਬਣਾਈਓ, ਫਿਰ ਮੈਂ ਆਉਂਗਾ ਬਾਅਦ ਚੋਂ ਲੈ ਕੇ, ਠੀਕ ਆ?
ਆਲੂ ਦੇ ਲੋ ਖਾ ਕੇ ਚੀਪਸ ਦਾ ਪੈਕਟ।
ਉਹ ਥੋੜੇ ਜਿਹੇ ਪਏ, ਮੈਂ ਇਹਨੂੰ ਕਹੀ ਜਾਣਾ ਇਹ ਸੁੱਟਦੇ ਨਹੀਂ ਖਾਣੇ ਤੇ ਮੈਂ ਮੰਨਦੀ ਨਹੀਂ ਹੈਗੀ।
ਸੁੱਟੋ ਇਹਨੂੰ। ਸੁੱਟੋ ਇਹਨੂੰ ਪਰੇ। ਮੈਨੂੰ ਕਹਿੰਦਾ ਚਲੋ ਠੀਕ ਆ, ਮੈਂ ਕੱਪੜੇ ਲਿਆਵਾਂ ਕੋਠੇ ਤੋਂ।
ਚੱਲ ਠੀਕ ਆ, ਮੈਂ ਚੱਲਾਂ ਛੱਡਣ ਇਹਨੂੰ ਹੈ।
ਹਾਂਜੀ, 4:06 ਹੋ ਗਏ ਆ, ਠੀਕ ਆ। ਹੁਣ ਅਸੀਂ ਲੱਗੇ ਆ ਕੱਪੜਿਆਂ ਦੀਆਂ ਤਹਿਆਂ ਮਾਰਨ, ਹਨਾ ਮੰਮੀ? ਰਸੋਈ ਦਾ ਹੋ ਗਿਆ ਸਾਰਾ, ਕੱਪੜਿਆਂ ਦੀਆਂ ਤਹਿਆਂ ਮਾਰ ਲੈਣੀਆਂ ਆ, ਫਿਰ ਥੋੜੀ ਦੇਰ ਰੁੱਕ ਕੇ ਪੀਵਾਂਗੇ ਚਾਹ ਤੇ ਫਿਰ ਹੁਣ ਕਰਦੇ ਆ ਆਪਣਾ ਥੋੜਾ ਬਹੁਤਾ ਕੰਮ। ਅੱਜ ਤਾਂ ਮੈਂ ਸਿਰ ਵੀ ਨਹੀਂ ਵਾਹਿਆ ਸਵੇਰ ਦਾ, ਮੈਂ ਕਿਹਾ ਚੱਲ ਹੁਣ ਇੱਕੋ ਵਾਰੀ ਪਾਵਾਂਗੇ, ਹੁਣ ਵਾਹ ਕੇ ਆਉਣੀ ਆ ਸਿਰ। ਚਲੋ ਲਾਉਂਦੇ ਆ ਫਿਰ ਕੱਪੜਿਆਂ ਦੀਆਂ ਤਹਿਆਂ। ਚਲੋ ਜੀ, ਮਿਲਦੇ ਆ ਫਿਰ।
ਹੁਣ ਮੈਂ ਟਿਊਸ਼ਨ ਤੋਂ ਆ ਗਈ ਹਾਂ ਤੇ ਮੰਮਾ ਸੂਟ ਸੀਂਦੇ ਪਏ ਆ।
ਸੀਂਦੇ ਨਹੀਂ ਪਏ, ਤਾਂ ਭੈਣੇ ਕੱਟ ਹੀ ਨਹੀਂ ਹੁੰਦੇ, ਇੰਨੇ ਔਖੇ ਕੱਟੇ ਨਾ ਕਿਤੇ। ਮੈਂ ਕਹਿੰਦੀ ਆ ਪਤਲੇ ਸੂਟ, ਓਹੋ ਇੰਨੇ ਔਖੇ ਕੱਟੇ ਆ ਨਾ ਸੂਟ, ਸੱਚੀ ਦਰਜੀਆਂ ਨੂੰ ਸਮਾਈ ਦੇਣ ਲੱਗਾ ਨਾ ਬੰਦਾ ਕਵੇ ਵੀ ਹੈ ਨਾ ਇਦਾਂ ਤਾਂ ਔਖੇ ਬਹੁਤ ਘੱਟ ਹੁੰਦੇ, ਕਦੀ ਇੱਧਰ ਨੂੰ ਖਿਸਕ ਜਾਂਦਾ।
ਬੜੇ ਔਖੇ ਕੱਟ ਹੋਣ ਡਏ ਆ। ਹਾਂ, ਚੁੰਨੀ ਵਾਲਾ ਕੱਪੜਾ, ਚੁੰਨੀ
ਬੜੇ ਆਹ ਤੇ ਬਹੁਤ ਔਖਾ ਕੱਟਿਆ ਸੀ,
ਆ ਦੇਖੋ ਚੁੰਨੀਆਂ ਵਰਗਾ ਪਤਲਾ ਤੇ ਨਾਲ
ਵਰਗਾ ਨਾ।
ਬਹੁਤ ਔਖਾ ਕੱਟਿਆ ਸੀ।
ਡਸ਼ੀਨ ਇੰਨਾ ਪਤਲਾ ਫਰੋਕ ਸੀਣੀ, ਇੰਨੀ ਮੁਸ਼ਕਲ ਨਾਲ ਕੱਟਿਆ। ਮੈਂ ਤਾਂ ਕਹਿੰਦੀ ਆ ਕਿਹੜਾ ਆ ਹੁਣ।
ਚਲੋ ਅਸੀਂ ਕਿਉਂ ਵੇ ਹੁਣ ਕੀ ਕਰਦੇ?
ਮੈਂ ਚਾਹ ਬਣਾਉਣ ਲੱਗੀ,
ਚਾਹ ਬਣਾਉਣ ਲੱਗੇ, ਚਾਹ ਲੱਗੇ ਆ ਪੀਣ। ਮੈਂ ਵੀ ਪੀ ਕੇ ਚਾਹ ਫੇਰ ਜਾਊਂਗਾ, ਤੈਨੂੰ ਛੱਡਣ ਆਇਆ ਸੀਗਾ।
ਚਾਹ ਬਣਾਉਣ ਲੱਗੀ।
ਹਾਂਜੀ, ਕੀ ਲੈ ਕੇ ਆਏ?
ਡੋਸਾ ਪਲਕ ਨੂੰ ਬਿਨਾਂ ਦੱਸੇ।
ਡੋਸਾ ਲੈ ਕੇ ਆਏ ਪੱਲੂ ਨੂੰ ਬਿਨਾਂ ਦੱਸੇ।
ਐਕਸਪ੍ਰੈਸ਼ਨ ਚਾਹੀਦੇ ਨੇ, ਐਕਸਪ੍ਰੈਸ਼ਨ।
ਐਕਸਪ੍ਰੈਸ਼ਨ ਦੇ ਦਿਓ ਉਹਦੇ।
ਉਹ ਆ ਕਿੱਥੋਂ ਆ ਗਿਆ?
ਇਹਦੀ ਸਮੈਲ ਆਈ ਆ।
ਇਹ ਵੀ ਇਹਦੀ ਆਈ ਆ, ਇਹ ਤਾਂ ਹੁਣ ਆਈ।
ਓਏ ਹੋਏ,
ਡੋਸਾ ਡੋਸਾ।
ਉਹ ਇਹ ਕਿੱਥੋਂ ਆਇਆ?
ਇਹ ਬਸ ਇਦਾਂ ਹੀ ਆ ਗਿਆ, ਇਦਾਂ ਹੀ ਆ ਗਿਆ।
ਬੰਦਾ ਇੱਕ ਬਣਾਉਂਦਾ ਆ ਉੱਥੇ ਤੇ ਮੈਨੂੰ ਅੱਜ ਪਤਾ ਲੱਗਾ ਸੀਗਾ ਉਹਦਾ।
ਹਾਂ, ਇਹਨਾਂ ਨੇ ਮੈਨੂੰ ਫੋਨ ਕੀਤਾ ਸੀਗਾ, ਮੈਨੂੰ ਕਹਿੰਦੇ ਕੀ ਨਾ, ਕਹਿੰਦੇ ਇਹਨੂੰ ਕੁਛ ਦਹੀਂ ਨਾ ਬਣਾ ਕੇ, ਮੈਨੂੰ ਕਹਿੰਦੇ, ਮੈਂ ਕਿਹਾ ਗੋਭੀ ਹੈ ਨੀ।
ਮੈਂ ਕਿਹਾ ਫੇਰ ਚੱਲ ਹੁਣ, ਮੈਂ ਕਿਹਾ ਬਿਨਾਂ, ਮੈਂ ਕਿਹਾ ਤੂੰ ਖਾਦਾ ਤਾਂ ਨਹੀਂ ਹੈਗਾ।
ਕਹਿੰਦੇ ਇਹ ਡੋਸਾ ਕਿੰਨੇ ਦਿਨ ਹੋ ਗਏ ਡੋਸਾ ਮੰਗਦੀ ਸੀ, ਕਹਿੰਦੇ ਮੈਨੂੰ ਕਿਸੇ ਬੰਦੇ ਨੇ ਦੱਸਿਆ ਡੋਸਾ ਕਹਿੰਦੇ ਬਣਾਉਂਦਾ ਆ ਕੋਈ ਇੱਥੇ, ਕਹਿੰਦੇ ਇੱਕ ਵਾਰ ਲਿਆ
ਅੱਛਾ, ਅੱਛਾ,
ਚੌਪਸਟਿਕ ਕਿਉਂ ਨਾ ਖਾਓ।
ਕੇ ਟਰਾਈ ਕਰਕੇ ਤਾਂ ਹੀ ਦੇਖਦੇ ਆ।
ਆਹੋ, ਚੌਕਸੀ ਨਾਲ ਖਾ।
ਰੋਜ਼ ਇੱਕ ਸਰਪ੍ਰਾਈਜ਼ ਹਨਾ।
ਹਾਂ
ਕਿੰਨੇ ਦਿਨ ਹੋ ਗਏ ਆ?
ਕੱਲ ਫੇਕ।
ਕੱਲ ਫੇਰ ਇੱਕ।
ਬਣਾ ਲਾ ਇਹਦਾ।
ਬਣਾਈ ਤਾਂ
50 ਰੁਪਏ ਦਾ
ਤੇ ਸਹੀ ਆ।
ਲੈ ਕੁਛ ਵੀ ਨਹੀਂ,
ਮਸਾਲਾ ਡੋਸਾ 50 ਰੁਪਏ ਦਾ
ਹਾਂ,
ਖੁਸ਼ ਹੋ ਗਈ ਕੁੜੀ, ਕੁੜੀ ਖੁਸ਼ ਹੋ ਗਈ।
ਤੇ ਪਨੀਰ ਵਾਲਾ 70 ਰੁਪਏ ਦਾ।
ਤੂੰ ਕੁਛ ਵੀ ਨਹੀਂ ਹੈ।
ਨਹੀਂ ਉਹਨੇ ਦੁਕਾਨ ਦਕੂਨ ਆ ਕਿ ਰੇਹੜੀ ਆ ਨਵੀਂ?
ਨਹੀਂ, ਰੇੜੀ ਲਾਈ ਆ। ਪਤਾ ਨਹੀਂ ਆ ਰਾਜਾ ਰਾਮ ਨਹੀਂ ਜਿਹੜਾ ਆਪਣੇ ਗੋਲ ਗੱਪਿਆਂ, ਜਿਹੜਾ ਰਾਜਾ ਰਾਮ ਨਹੀਂ
ਕੋਈ ਨਹੀਂ, ਆਪਾਂ ਵੀ ਖਾਵਾਂਗੇ ਮੰਮੀ, ਆਪਾਂ ਵੀ ਖਾਵਾਂਗੇ।
ਆਹੋ ਹਾਂ,
ਗੋਲ ਗੱਪਿਆਂ ਵਾਲਾ ਆਪਣੇ, ਉਹਨੂੰ ਮੈਂ ਗਿਆ, ਮੈਂ ਕਿਹਾ ਇੱਥੇ ਡੋਸੇ ਦੀ ਰੇੜੀ ਲਾ, ਡੋਸਾ ਡਾਸਾ ਕੋਈ ਨਹੀਂ ਲਾਉਂਦਾ। ਕਹਿੰਦਾ ਵਾਂ ਲਗਾਤਾ ਹੈ ਮੇਰਾ, ਕਹਿੰਦਾ ਸਾਲਾ। ਮੈਂ ਕਿਹਾ ਕਹਾਂ ਪਰ? ਤੇ ਉਹਨੇ ਫਿਰ ਮੈਨੂੰ ਦੱਸਿਆ, ਫਿਰ ਮੈਂ ਉੱਥੇ ਜਾ ਕੇ ਲੈ ਕੇ ਆਇਆ।
ਕਿੱਦਾਂ ਦਾ ਆ ਇਹ?
ਓਏ ਹੋਏ, ਓਏ ਹੋਏ, ਓਏ ਹੋਏ।
ਕਿੱਦਾਂ ਦਾ ਆ?
ਪਰ ਇਹਦਾ ਘਰ ਨਹੀਂ ਖਾ ਹੁੰਦਾ, ਉੱਥੇ ਹੀ ਖਾ ਕੇ ਆਵੇ ਬੰਦਾ ਹਨਾ ਫੇਰ ਵਾ ਹੈ।
ਉੱਥੇ ਰੇੜੀ ਤੇ ਹੀ ਆ। ਹਾਂ, ਰੇੜੀ ਤੇ ਹੀ ਆ। ਘਰੇ ਤਾਂ ਆ ਥੋੜਾ ਜਿਹਾ ਨਾ ਦੇਖੋ, ਪਤਾ ਕੀ ਹੈ, ਜਿੱਦਾਂ ਉਹਨੇ ਹੁਣ ਹੈ
ਚਟਨੀ ਘੱਟ ਪਾਈ ਯਾਰ ਬਸ। ਚਟਨੀ ਘੱਟ ਆ, ਬਹੁਤ
ਗਰਮ ਘਰ ਤਾਂ ਇਹ ਉਹ ਹੋ ਜਾਂਦਾ ਨਾ, ਸੌਗੀ ਹੋ ਜਾਂਦਾ ਆ।
ਉਹ ਮੈਂ ਤੁਹਾਨੂੰ ਦੱਸਦਾ ਨਾ, ਇੱਕ ਤਾਂ ਉਹਨੇ ਪੈਕ ਕਰਕੇ ਦਿੱਤਾ, ਮੈਂ ਉਸੇ ਟਾਈਮ ਲੈ ਆਇਆ।
ਹਾਂ ਹਾਂ,
ਜਦੋਂ ਉਹਨੇ ਜ਼ਿਆਦਾ ਪੈਕ ਕਰਨੇ ਆ, ਉਨੀ ਦੇਰ ਨੂੰ ਉਹ ਹੋ ਜਾਣੇ ਹੋਰ ਤਰ੍ਹਾਂ ਦੇ।
ਸੌਗੀ ਹੋ ਜਾਂਦੇ ਆ।
ਹੂੰ, ਆਪਾਂ
ਨਹੀਂ ਸਵਾਦ
ਚਲੋ ਖਾਓ ਫੇਰ ਤੁਸੀਂ।
ਉੱਥੇ ਲੈ ਕੇ ਖਵਾ ਕੇ ਲਿਆਵਾਂਗੇ ਤੁਹਾਨੂੰ ਤਾਂ।
ਗੱਡੀ 'ਚ ਬਹਿ ਗਏ।
ਹੋਰ ਹੋਰ ਚੱਲਾਂਗੇ, ਚੱਲਾਂਗੇ, ਆਪਾਂ ਚੱਲਾਂਗੇ।
ਆਓ, ਨਹੀਂ ਨਹੀਂ, ਉੱਥੇ ਉੱਥੇ ਉਹਦੇ ਬੰਦੇ ਆ।
ਅੱਛਾ ਉਹ ਤੇ ਸਪਾਈਸੀ।
ਹਾਂ,
ਹੁਣ ਪਾਪਾ ਆਏ ਆ ਤੇ ਤੁਸੀਂ ਕੀ ਲੈ ਕੇ ਆਏ ਹੋ?
ਅੱਜ ਬਣਾਉਣੀ ਸੀ ਗੋਲ ਗੱਪੇ।
ਹੈ।
ਬਣਾਣੇ।
ਗੋਲ ਗੱਪੇ ਹੁਣ ਬਣਾਉਣੇ ਕਿਉਂਕਿ ਉਹ ਥੋੜਾ ਜਿਹਾ ਕੰਮ ਹੋ ਗਿਆ ਖਰਾਬ, ਲੇਟ ਹੋ ਗਏ ਜ਼ਿਆਦੇ। ਮੈਂ ਫੇਰ ਹੁਣ ਇਹਨਾਂ ਵਾਸਤੇ ਲੈ ਗਿਆ ਚਾਟ ਪਾਪੜੀ ਕਰਾਰੀ।
ਮੇਰੇ ਵਾਸਤੇ?
ਤੇਰੇ ਵਾਸਤੇ ਕੁਛ ਨਹੀਂ ਲਿਆ, ਤੈਨੂੰ ਪਹਿਲਾਂ ਨਹੀਂ ਲਿਆ ਕੇ ਦਿੱਤਾ ਡੋਸਾ?
ਹੈ।
ਮੈਂ ਆਪਣੇ ਵਾਸਤੇ ਕੁਛ ਨਹੀਂ ਲੈ ਕੇ ਆਇਆ।
ਆ ਚਾਟ ਪਾਪੜੀ ਮੰਮਾ, ਹਰਮਨ ਤੇ ਦਾਦੀ ਦੀ ਆ।
ਦਾਦੀ ਦੀ।
ਅਸੀਂ ਖਾਂਦੇ ਨਹੀਂ ਹੈਗੇ ਚਾਟ ਪਾਪੜੀ।
ਆਹੋ।
ਮੈਂ ਤੇ ਪਾਪਾ।
ਉਹਨੂੰ ਬਾਜ ਮਾਰ ਉਹਨਾਂ ਨੂੰ।
ਹਰਮਨ ਆ ਗਿਆ ਆ। ਹੁਣ ਇੱਧਰ ਆ ਕੇ ਚਾਟ ਪਾਪੜੀ ਖੋਲੋ ਇਹਨੂੰ।
ਖੋਲ ਦੇ, ਖੋਲ ਦੇ, ਖੋਲ ਦੇ।
ਦਿਖਾਈਏ ਵਲੌਗ ਚ। ਚਾਟ ਪਾਪੜੀ ਖਾ ਲਾ।
ਥੱਲੇ ਆ,
ਹਾਏ ਹਾਏ, ਹੌਲੀ ਬੋਲੋ।
ਥੱਲੇ ਆ।
ਸੁਣ, ਤੁਹਾਡੇ ਮੁੰਡੇ ਨੂੰ ਹੌਲੀ ਸੁਣਦਾ ਆ।
ਪਤਾ ਕੀ ਗੱਲ ਆ, ਇਹ ਹੋਰ ਤਰ੍ਹਾਂ ਦੀ ਹੋ ਜਾਣੀ ਆ, ਪਹਿਲਾਂ ਖਾ ਲਓ।
ਆਹੋ।
ਇੱਕ ਮਿੰਟ।
ਹਾਂ ਮਾਂ, ਮੁੜ ਕੇ ਹੋਰ ਤਰ੍ਹਾਂ ਦੀ ਹੋ ਜਾਣੀ ਆ।
ਆ ਵੀ ਚਾਟ ਪਾਪੜੀ। ਚਲੋ ਹੁਣ ਖਾ ਲਓ ਫਿਰ ਮੰਮੀ।
ਆ ਖਾਂਦੇ ਆ।
ਟੇਸਟ ਦਾ ਫਰਕ ਪੈ।
ਚੱਲ।
ਹੁਣ ਲੱਗੀ ਆ ਮੰਮੀ ਖਾਣ, ਤੇ ਖਾ ਕੇ ਦੱਸੋ ਮੰਮਾ ਕਿੱਦਾਂ ਦੇ ਬਣੇ ਆ।
ਟੇਸਟ ਦੱਸੋ ਕਿਦਾਂ ਦਾ ਆਇਆ ਇਹਦਾ।
ਸਵਾਦ ਆ।
ਤਾਂ ਵੀ ਆ ਗਿਆ ਆ।
ਹਲੋ ਪੱਲੂ ਸਾਰੀ ਪੱਲੂ ਲੈ ਲੈ ਮੇਰੇ ਕੋਲ ਹੁਣ।
ਚਲੋ ਖਾਓ ਚਾਟ ਪਾਪੜੀ। ਦਾਦੀ, ਮੈਂ ਨਹੀਂ ਖਾਣੀ, ਮੈਂ ਖਾਂਦੀ ਨਹੀਂ।
ਖਾ ਕੇ ਦੇਖ ਇਹ ਚ ਕੱਢ ਦੋ ਮੰਮੀ, ਜਿੰਨੀ ਕੱਢਣੀ ਆ।
ਮੈਂ ਖਾਂਦੀ ਨਹੀਂ ਹੈਗੀ, ਟੁੱਕ ਜਾਂਦਾ।
ਜੇ ਸਾਰੀ ਖਾਣੀ ਖਾ ਸਕਦੇ ਆ।
ਚਲੋ ਖਾ ਲਓ ਫਿਰ। ਆਪ ਨਹੀਂ ਖਾਣੀ?
ਨਹੀਂ, ਮੈਂ ਨਹੀਂ ਖਾਣੀ।
ਮੈਂ ਵੀ ਨਹੀਂ ਖਾਣੀ। ਚਲੋ ਖਾਓ ਤੁਸੀਂ ਤਾਂ ਚਾਟ ਪਾਪੜੀ ਕਰਾ ਖਾ ਲਿਆ ਸੀਗਾ ਹਨਾ।
ਹਾਂਜੀ, ਤੁਸੀਂ ਕਰਦੇ ਆ?
ਮੰਮੀ ਕੌਫੀ ਪੀਣੀ ਆ।
ਹੁਣ ਇਹਨੇ ਕੌਫੀ ਪੀਣੀ ਆ।
ਤੇ ਮੈਂ ਗੱਲ ਤੁਹਾਡੇ ਨਾਲ ਹੀ ਵਿੱਚ।
ਰੋਟੀ ਤਾਂ ਖਾਣੀ ਨਹੀਂ ਨਾ ਕਿਸੇ ਨੇ, ਆਪਾਂ ਦੋਨਾਂ ਨੇ ਖਾਣੀ ਬਸ। ਹੈ ਰੋਟੀ ਆਪਾਂ ਦੋਨਾਂ ਨੇ ਖਾਣੀ, ਹੋਰ ਤਾਂ ਕਿਸੇ ਨੇ ਖਾਣੀ ਨਹੀਂ।
ਹਾਂ। ਹੋਰ ਨਹੀਂ ਕਿਸੇ ਨੇ ਖਾਣੀ।
ਬਾਕੀ ਚਾਟ ਪਾਪੜੀ ਖਾ ਕੇ ਸਾਰੇ ਕਹਿੰਦੇ ਆ ਦੇਖ,
ਚਾਟ ਪਾਪੜੀ
ਇੱਕ ਰੋਟੀ ਖਾਣੀ ਆ।
ਇਹਨੇ ਬਲੌਗ 'ਚ ਪਹਿਲਾਂ ਕਿਹਾ ਪਾਪਾ, ਰੁਕ, ਇਹਨੇ ਬਲੌਗ 'ਚ ਕਿਹਾ ਪਾਪਾ ਆ ਗਏ, ਡੋਸਾ ਲੈ ਕੇ ਆ ਗਏ। ਫੇਰ ਕਹਿੰਦੀ ਪਾਪਾ ਆ ਗਏ, ਉਹ ਕੀ ਉਹ ਲੈ ਕੇ ਆ ਗਏ, ਚਾਟ ਪਾਪੜੀ ਲੈ ਕੇ।
ਚਾਟ ਪਾਪੜੀ।
ਪਾਪਾ ਜਦੋਂ ਘਰ ਆਉਂਦੇ ਕੋਈ ਨਾ ਕੋਈ ਲੈ ਕੇ ਆਉਂਦੇ।
ਮੈਂ ਇੱਕੋ ਰੋਟੀ ਖਾਣੀ ਆ, ਤੁਸੀਂ ਤਾਂ ਖਾਧਾ ਨਹੀਂ ਕੁਛ ਵੀ।
ਸਾਡੀ ਡਿਮਾਂਡਾਂ ਨਹੀਂ ਮੁੱਕਦੀਆਂ।
ਮੈਂ ਨਹੀਂ ਕੁਝ ਖਾਧਾ ਹੈਗਾ, ਮੈਂ ਦੋ ਰੋਟੀਆਂ ਖਾਣੀਆਂ ਆ।
ਮੈਂ ਇੱਕ ਰੋਟੀ।
ਹਾਂ ਹਾਂਜੀ ਮਾਤਾ, ਕਿੱਦਾਂ ਸਰ ਗਿਆ ਚਾਟ ਪਾਪੜੀ ਨਾਲ ਹੀ?
ਹੋਰ ਕੀ, ਮੈਂ ਅੱਜ ਸਵੇਰ ਦਾ ਸਰਿਆ ਪਿਆ ਵਾ ਕਿ।
ਚਲੋ। ਆਹੋ, ਸਵੇਰ ਦਾ ਤਾਂ ਪਹਿਲਾਂ ਖਾਧਾ ਨੀ, ਹੁਣ ਚਾਟ ਪਾਪੜੀ ਖਾ ਕੇ ਫੇਰ ਭਾਰਾ ਭਾਰਾ ਹੋ ਜਾਣਾ ਕਿ ਨਹੀਂ?
ਨਹੀਂ, ਠੀਕ ਹੈ ਭਾਰਾ ਠੀਕ ਹੈ ਜੀ।
ਠੀਕ ਆ ਨਾ? ਚਲੋ ਵਧੀਆ ਵਧੀਆ। ਤੇ ਫੇਰ ਦੇਖਦੇ ਆ ਟੀਵੀ ਟੂਵੀ ਲਾ ਕੇ। ਹਾਂਜੀ, ਆ ਗਈ?
ਨਾ ਬਹੁਤ ਸਵਾਦ।
ਖਾਓ ਫੇਰ।
ਖਾਣੀ ਰੋਟੀ ਇੱਕ?
ਮੈਂ ਵੀ ਲੱਗਾ ਥੋੜੀ ਜੀ ਪੀਣ ਕਾਫੀ।
ਨਹੀਂ ਖਾਵਾ। ਮੈਂ ਕਿਹਾ ਦੇਖੋ ਤਾਂ ਮੈਂ ਨਹੀਂ ਪੀਣੀ।
ਬਹੁਤ ਸਵਾਦ ਬਣੀ ਆ, ਮੈਂ ਟੇਸਟ ਦੇਖਿਆ, ਬਹੁਤ ਸਵਾਦ ਬਣੀ ਆ।
ਮੈਂ ਤਾਂ ਨਾ ਐ ਉਂਗਲੀ ਨਾਲ ਏਦਾਂ ਦੇਖਿਆ, ਮਿੱਠਾ ਸਹੀ ਆ।
ਵਾਹ,
ਹੂੰ।
ਮੈਂ ਖਾਵਾਂਗੇ ਪੱਲੂ ਬਸ।
ਬਹੁਤ ਸਵਾਦ।
ਬਾਕੀ ਬਹੁਤ ਟੇਸਟੀ ਆ ਵੀ।
ਬਾਕੀ ਫਿਰ ਰੋਟੀ ਪਕਾ ਲਾਂਗੇ ਤੇ ਇੱਕ ਦਾ ਰਸ ਖਾ ਲਾਂਗੇ ਠਹਿਰ ਕੇ।
ਬਣਾ, ਹੁਣ ਰੋਟੀ ਪਾਣੀ ਖਾਈਏ ਆਪਾਂ। ਹੋਰ ਹੋਰ। ਹਾਂਜੀ, ਆ ਗਈ ਰੋਟੀ ਜੀ।
ਹੋਰ।
ਆਹ ਕੁੜੀ ਸਾਡੀ ਬਸ, ਇਹਨੂੰ ਹੋਰ ਕੋਈ ਕੰਮ ਨਹੀਂ, ਤਾਰਕ ਮਹਿਤਾ ਕਾ ਉਲਟਾ ਚਸ਼ਮਾ।
ਬੱਤੀ ਜਲ ਗਈ।
ਬੱਤੀ ਗਈ,
ਪੀ ਲੈ ਕੌਫੀ।
ਬੱਤੀ ਚਲ ਗਈ। ਮੈਂ ਲੱਗਾ ਹੀ ਕਹਿਣ, ਮੈਂ ਕਿਹਾ ਕੁੜੀ ਨੂੰ ਸਿਰਫ ਤਾਰਕ ਮਹਿਤਾ ਕਾ ਉਲਟਾ ਚਸ਼ਮਾ ਹੀ ਦੇਖਣਾ। ਮੈਂ ਟੀਵੀ ਵੱਲ ਕੀਤਾ, ਬੱਤੀ ਚਲ ਗਈ।
ਚਲੋ।
ਖਾਓ ਵੀ ਰੋਟੀ।
ਹੋਰ ਹੋਰ, ਚਲੋ ਆਪਾਂ ਖਾਈਏ ਰੋਟੀ ਤੇ
ਲਾ ਲਿਆ ਜਾਗ ਥੋੜਾ ਜਿਹਾ ਮੈਂ।
ਦਹੀਂ ਤੂੰ ਹਾਂ, ਲਾਓ ਲਾਓ ਜਾਗ, ਲਾਓ ਜਾ ਕੇ।
ਜਾਓ ਜੱਗ ਚ ਦੁੱਧ ਨਾ। ਹਾਂ, ਜੱਗ ਗੜ ਵਿੱਚ ਕੱਢਿਆ ਮੈਂ। ਅੱਛਾ, ਕੋਈ ਨਹੀਂ। ਜੱਗ 'ਚ ਮੈਂ ਕੌਫੀ ਬਣਾਈ ਸੀ ਨਾ।
ਹਾਂ ਬਈ, ਕਿੱਦਾਂ?
ਵਧੀਆ।
ਜਲਦੀ ਜਲਦੀ ਕੰਮ ਕਰ। ਆਪਾਂ ਲੱਗੇ ਆ ਮੂਵੀ ਦੇਖਣ, ਅੱਲੜ ਵਰੇਸ ਨਵੀਂ ਆਈ ਆ ਕੋਈ ਹੁਣੇ ਹੀ।
ਪਸੀਨਾ ਮੂੰਹ ਆਇਆ ਯਾਰ ਸੇ।
ਅੱਲੜ ਵਰੇਸ ਮੂਵੀ ਦੇਖਣ ਲੱਗੇ ਆ ਤੇ ਹੁਣ ਕਰਦੇ ਆ ਇੱਥੇ ਬਲੌਗ the and. ਕਰੋ ਜੀ।
ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੇ ਵਲੌਗ ਕਿੱਦਾਂ ਦੇ ਲੱਗਦੇ ਆ।
ਹਾਂ, ਤੇ ਮਿਲਾਂਗੇ ਤੁਹਾਨੂੰ ਇੱਕ ਨਵੇਂ ਬਲੌਗ 'ਚ। ਤੇ ਹੁਣ ਅਸੀਂ ਲੱਗੇ ਆ ਦੇਖਣ, ਦੇਖੋ ਜੀ, ਮੂਵੀ ਦਾ ਨਾਮ ਹੈਗਾ ਅੱਲੜ ਵਰੇਸ। ਦੱਸ ਦਾਂਗੇ ਤੁਹਾਨੂੰ ਕੱਲ ਨੂੰ ਕਿੱਦਾਂ ਦੀ ਮੂਵੀ ਲੱਗੀ ਤੇ ਮਿਲਾਂਗੇ ਤੁਹਾਨੂੰ ਹੁਣ ਅਗਲੇ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.